ਦੇ মিডিਆ ਦੇ ਸੱਜਣ ਮਿੱਤਰ ਆਪੇ ਹਾਲਾਤ ਤੋਂ ਖਾਸ ਕਰਕੇ ਅਮਰਜੈਂਸੀ ਦੇ ਟਾਈਮ ਜਿਨ੍ਹਾਂ ਨੇ ਤਰ ਤਰ੍ਹਾਂ ਦੀ ਸਦਤ ਸਹੀ ਜੇਲਾ ਕਠੀਆਂ ਉਹ ਵੀ ਅੱਜ ਸਾਡੇ ਨਾਲ ਇਸ ਕਾਨਫਰੰਸ ਤੇ ਖਾਸ ਕਰਕੇ ਮੌਜੂਦ ਹਨ ਮੈਂ ਉਹਨਾਂ ਨੂੰ ਸਾਰਿਆਂ ਨੂੰ ਸਾਡੇ ਸਾਡੇ ਪਾਰਟੀ ਵਲੋਂ ਸਾਰੇ ਸਮਾਜ ਵਲੋਂ ਨਮਨ ਕਰਦੇ ਹਾਂ ਉਹਨਾਂ ਨੂੰ ਅਸੀਂ ਅੱਜ ਸਨਮਾਨਤ ਵੀ ਕੀਤਾ ਹੈ ਕਿਉਂਕਿ ਜੋ ਬਲਿਦਾਨ ਜੋ ਤਸਈਏ ਜਿਸ ਤਰੀਕੇ ਦੇ ਸੈਕਰੀਫਾਈਸ ਉਹਨਾਂ ਨੇ ਕੀਤੀ ਹੈ ਉਹਦੇ ਅਸੀਂ ਅੱਜ ਬੈਨੀਫਿਸ਼ਰੀ ਹਾਂ ਜਿਸ ਤਰ੍ਹਾਂ ਕਿ ਆਪ ਜੀ ਨੂੰ ਸਾਰੇ ਨੂੰ ਪਤਾ ਹੈ ਕਿ 25 ਜੂਨ 1975 ਦੇ ਵਿੱਚ ਭਾਰਤ ਦੇ ਕਨਸਟੀਟਿਊਸ਼ਨ ਦੇ ਇੱਕ ਮਰਡਰ ਹੋਇਆ ਹੁਆ ਕਨਸਟੀਟਿਊਸ਼ਨ ਹੀ ਕਿਸੇ ਡੈਮੋਕ੍ਰੇਸੀ ਦਾ ਖਾਸ ਕਰਕੇ ਇੰਡੀਆ ਦਾ ਇੱਕ ਸੋਲ ਹੁੰਦਾ ਸੋਲ ਆਫ ਡੈਮੋਕ੍ਰੇਸੀ ਇਜ਼ ਕਨਸਟੀਟਿਊਸ਼ਨ ਔਰ ਉਸ ਸੋਲ ਦੇ ਉੱਤੇ ਉਸ ਆਤਮਾ ਦੇ ਉੱਤੇ ਬਹੁਤ ਵੱਡਾ ਜਿਹੜਾ ਹਕਾਤ ਹੋਇਆ ਬਹੁਤ ਵੱਡਾ ਇੱਕ ਹਮਲਾ ਹੋਇਆ ਬਹੁਤ ਵੱਡੇ ਉਹਦੇ ਉੱਤੇ ਇੰਜਰੀ ਜ਼ਖਮ ਹੋਇਆ ਉਹ 25 ਜੂਨ 1975 ਚ ਜਦੋਂ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਅੰ드ਿਆ ਗਾਂਧੀ ਜੀ ਨੇ ਆਪਣੇ ਸਵਾਰਥ ਲਈ ਆਪਣੀ politcal career ਲਈ ਆਪਣੀ ਕੁਰਸੀ ਦੇ ਲਈ ਅਮਰਜੈਂਸੀ ਲਗਾਈ ਦੇਖੋ ਸੰਵਿਧਾਨ ਦੇ ਵਿੱਚ ਜਿਹੜੇ ਸਾਡੇ ਅੰਬੇਦਕਰ ਜੀ ਔਰ ਬਾਕੀ ਕਨਸਟੈਂਟ ਅਸੈਂਬਲੀ ਦੇ ਵੱਡੇ ਮੈਂਬਰਸ ਹਨ ਮਾਨਯੋਗ ਮੈਂਬਰਸ ਹਨ ਉਹਨਾਂ ਨੇ ਇੱਕ ਪ੍ਰੋਵੀਜ਼ਨ ਜ਼ਰੂਰ ਰੱਖਿਆ ਹੈ ਕਿ ਅਮਰਜੈਂਸੀ ਲਗਾਈ ਜਾ ਸਕਦੀ ਹੈ ਦੇਸ਼ ਦੇ ਵਿੱਚ ਲੇਕਿਨ ਉਹ ਅਮਰਜੈਂਸੀ ਉਦੋਂ ਲੱਗਦੀ ਹੈ ਜਦੋਂ ਕੋਈ ਬਾਹਰ ਤੋਂ ਕੋਈ ਹਮਲਾ ਹੋ ਜਾਏ ਕੋਈ ਦੇਸ਼ ਨਾਲ ਲੜਾਈ ਹੋ ਜਾਏ ਕੋਈ ਵਾਰ ਹੋ ਜਾਂਦੀ ਹੈ ਜਾਂ ਫਿਰ ਬਹੁਤ ਵੱਡੀ ਕੋਈ ਇੰਟਰਨਲ ਡਿਸਟਰਬੈਂਸ ਹੋ ਜਾਂਦੀ ਹੈ ਕੋਈ ਬਹੁਤ ਵੱਡਾ ਕੋਈ ਐਸੀ ਕਲੈਮਿਟੀ ਆ ਜਾਂਦੀ ਹੈ ਕੋਈ ਪਚਾਲ ਆ ਜਾਂਦਾ ਹੈ ਕੋਈ ਸੁਨਾਮੀ ਆ ਜਾਂਦੀ ਹੈ ਕੋਈ ਬਹੁਤ ਵੱਡੇ ਸਕੇਲ ਦਾ ਕੋਈ ਇਸ ਤਰੀਕੇ ਦੀ ਅਮਰਜੈਂਸੀ ਹੋ ਜਾਏ ਤਾਂ ਉਹਦੇ ਲਈ ਕਾਨੂੰਨ ਦੇ ਵਿੱਚ ਸਵਧਾਨ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਅਮਰਜੈਂਸੀ ਲਗਾ ਸਕਦੇ ਹੋ ਪਰ ਇੰਦਰਾ ਗਾਂਧੀ ਜੀ ਨੇ ਇਹ ਅਮਰਜੈਂਸੀ ਆਪਣੀ ਕੁਰਸੀ ਲਈ ਲਗਾਈ ਆਪ ਜੀ ਨੂੰ ਸਾਰੇ ਨੂੰ ਪਤਾ ਹੋਏਗਾ ਕਿ ਉਹ ਆਪਣੀ ਜਿਹੜੀ ਇਲੈਕਸ਼ਨ ਦੇ ਵਿੱਚ ਆਪਣੀ ਸੀਟ ਹਾਰ ਗਏ ਐਕਚੁਅਲੀ ਤੇ ਉਹ ਜਿੱਤ ਗਏ ਸੀ ਪਰ ਜਿਹੜੇ ਰਾਜਨਾਰਾਇਣ ਸੀਗੇ ਉਹਨਾਂ ਨੇ ਜਾ ਕੇ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਕਿ ਇਹਨਾਂ ਨੇ ਆਫੀਸ਼ੀਅਲ ਮਸ਼ੀਨਰੀ ਮਿਸਯੂਜ਼ ਕਰਕੇ ਇਹ ਇਲੈਕਸ਼ਨ ਜਿੱਤੀ ਹੈ ਪਰ ਅਲਾਹਾਬਾਦ ਨੇ ਕਿਹਾ ਕਿ ਹਾਂ ਤੁਹਾਡੀ ਜਿਹੜੀ ਰਾਜਨਾਰਾਇਣ ਜੀ ਜਿਹੜੀ ਤੁਹਾਡੀ ਇਹ ਪਟੀਸ਼ਨ ਹੈ ਬਿਲਕੁਲ ਠੀਕ ਹੈ ਇਹ 인ਦਰਾ ਗਾਂਧੀ ਜੀ ਨੇ ਧੋਖੇ ਦੇ ਨਾਲ ਇਲੈਕਸ਼ਨ ਜਿੱਤੀ ਹੈ ਇਸ ਕਰਕੇ ਉਹਨਾਂ ਨੂੰ ਉਸ ਸੀਟ ਤੋਂ ਹਟਾ ਦਿੱਤਾ ਗਿਆ ਇਲੈਕਸ਼ਨ ਨੂੰ ਰੱਦ ਕਰ ਦਿੱਤੀ ਗਈ ਨਾਲ ਇਹ ਵੀ ਕਹਤਾ ਕਿ 6 ਸਾਲ ਅੱਗੇ ਆਉਣ ਵਾਲੇ 6 ਸਾਲਾਂ ਦੇ ਵਿੱਚ 인ਦਰਾ ਗਾਂਧੀ ਜੀ ਇਲੈਕਸ਼ਨ ਦੁਬਾਰਾ ਨਹੀਂ ਲੜ ਸਕਣਗੇ ਭਾਜਪਾ ਪੈ ਗਈ ਕਿ ਪ੍ਰਧਾਨ ਮੰਤਰੀ ਸਿਟਿੰਗ ਪ੍ਰਧਾਨ ਮੰਤਰੀ ਇੰਦਰਾਂ ਗਾਂਧੀ ਕਿ ਉਹਨਾਂ ਦੀ ਇਲੈਕਸ਼ਨ ਰੱਦ ਹੋ ਗਈ ਹੁਣ ਉਹ ਪ੍ਰਧਾਨ ਮੰਤਰੀ ਨਹੀਂ ਸਕਦੇ ਅਗਲੇ 6 ਸਾਲ ਇਲੈਕਸ਼ਨ ਨਹੀਂ ਲੜ ਸਕਦੇ ਉਹ ਭੱਜ ਕੇ ਸੁਪਰੀਮ ਕੋਰਟ ਕੋਲ ਗਏ ਸੁਪਰੀਮ ਕੋਰਟ ਨੇ 24 ਜੂਨ ਨੂੰ ਇਹ ਫੈਸਲਾ ਦੇ ਦਿੱਤਾ ਕਿ ਜੋ Allahabad High Court UP ਦਾ ਫੈਸਲਾ ਹੈ ਕਿ ਟਾਡੀ ਜਿਹੜੀ ਇਲੈਕਸ਼ਨ ਰੱਦ ਕੀਤੀ ਜਾਂਦੀ ਹੈ ਉਹ ਖੜਾ ਉਹ ਅਸੀਂ ਮਨਜ਼ੂਰ ਕਰਦੇ ਹਾਂ ਟਾਡੀ ਜਿਹੜੀ ਇਲੈਕਸ਼ਨ ਹੈ ਇਹਨੂੰ ਅਸੀਂ ਰੱਦ ਕਰ ਰਹੇ ਹਾਂ ਪਰ ਐਜ਼ ਅ ਇੰਟਰਮੀਡੀਅਰ ਤੁਸੀਂ ਕੰਟੀਨਿਊ ਕਰ ਸਕਦੇ ਹੋ ਜਦ ਤੱਕ ਅਸੀਂ ਪੂਰਾ ਫੈਸਲਾ ਨਹੀਂ ਲੈਂਦੇ ਇਸ ਕਬਰਾਚ ਆ ਕੇ ਜਿਹੜਾ 24 ਜੂਨ ਨੂੰ ਹੋਇਆ ਕਿ ਮੇਰੀ ਤੇ ਪ੍ਰਧਾਨ ਮੰਤਰੀਸ਼ਪ ਚਲੀ ਗਈ ਹੈ ਮੈਨੂੰ ਉਹਨਾਂ ਇਲੈਕਸ਼ਨਾਂ ਤੋਂ ਬਾਹਰ ਕਰਤਾ ਮੇਰੀ ਸਾਰੀ ਪਾਵਰ ਚਲੀ ਗਈ ਹੈ ਮੈਂ ਆਪਣੇ ਬੇਟੇ ਸੰਜੀਤ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਸਪਨੇ ਲੈ ਰਹੀ ਸੀਗੀ ਆਉਣ ਵਾਲੇ ਕਈ ਸਾਲਾਂ ਤੱਕ ਅਸੀਂ ਇਸੇ ਰਾਜ ਕਰਨਾ ਸੀ ਸਾਡਾ ਤਾਂ ਸਾਰਾ ਰਾਜ ਹੀ ਚਲਾ ਗਿਆ ਮੇਰੇ ਤੇ ਬੱਚੇ ਔਲਾਦ ਅੱਗੇ ਵਾਲੀ ਉਹਨਾਂ ਨੂੰ ਪ੍ਰਧਾਨ ਮੰਤਰੀ ਕਿੱਦਾਂ ਬਣਾਵਾਗੀ ਇਸ ਕਰਕੇ 25 ਜੂਨ ਨੂੰ ਉਹਨਾਂ ਨੇ ਅਮਰਜੈਂਸੀ ਲਗਾਈ। ਔਰ ਅਮਰਜੈਂਸੀ ਲਗਾਉਂਦੇ ਹੀ ਦੇਸ਼ ਦੇ ਸਾਰੇ ਦੇ ਸਾਰੇ ਜਿੰਨੇ ਵੀ ਵੱਡੇ ਆਪੋਜੀਸ਼ਨ ਲੀਡਰਸ ਸਨ ਉਹਨਾਂ ਨੂੰ ਰਾਤੋਂ ਰਾਤ ਕੈਦ ਕੀਤਾ ਗਿਆ। ਜਿੰਨੇ ਵੀ ਜਿੰਨਾ মিডিਆ ਵੱਡੀਆਂ ਅਖਬਾਰਾਂ ਸਨ ਜੋ ਕਿ ਉਹਨਾਂ ਦੀ ਤਾਨਾਸ਼ਾਹੀ ਅਗੇਂਸਟ ਲਿਖ ਰਹੀਆਂ ਸਨ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਚੀਫ ਐਡੀਟਰ ਜੈਡਿਸਨ ਔਰ ਪੱਤਰਕਾਰ ਸਨ ਉਹਨਾਂ ਨੂੰ ਜੇਲਾ ਪਾਇਆ ਗਿਆ। ਅੱਡੀ ਬਟੇ ਜਿਹੜੀ ਨਿਊਜ਼ਪੇਪਰਾਂ ਦਾ ਇੰਡੀਅਨ ਐਕਸਪ੍ਰੈਸ ਬੰਬੇ ਸੀ ਹਾਲੇ ਕਿ ਟ੍ਰਿਬਿਊਨ ਤੇ ਵੀ ਹਜੇ ਇੱਕ ਹਮਲਾ ਕੀਤਾ ਗਿਆ ਉਹਨਾਂ ਦੀਆਂ ਬਿਜਲੀਆਂ ਕੱਟੀਆਂ ਗਈਆਂ ਤਾਂ ਜੋ ਕਦੇ ਵੀ ਉਹਨਾਂ ਦੇ ਮਸ਼ੀਨਾਂ ਜਿਹੜੀਆਂ ਛਾਪ ਰੀਆਂ ਨੇ ਅਖਬਾਰਾਂ ਉਹ ਨਾ ਛਾਪ ਸਕਣ ਔਰ ਘਰ ਘਰ ਜਾ ਕੇ ਪੁਲਿਸ ਉੱਥੇ ਉਹਨਾਂ ਨੇ ਮੀਸਾ ਕਰਕੇ ਇੱਕ ਲਾਅ ਬਣਾਇਆ ਸੀ ਮੇਨਟੇਨੈਂਸ ਆਫ ਇੰਟਰਨਲ ਸਕਿਉਰਟੀ ਐਕਟ ਮੀਸਾ ਬੜਾ ਇੱਕ ਭਿਆਨਕ ਉਹ ਐਕਟ ਸੀਗਾ ਉਹਦਾ ਨਾਮ ਲੈਂਦੇ ਲੋਕੀ ਕੰਮ ਜਾਂਦੇ ਸੀ ਕਿਉਂਕਿ ਉਹਦੇ ਖਾਸ ਕੋਈ ਅਪੀਲ ਨਹੀਂ ਸੀਗੀ ਤੇ ਮੀਸਾ ਹੈਠਾਂ ਸਾਰੇ ਦੇ ਸਾਰੇ ਲੀਡਰ ਅੰਦਰ ਕੀਤੇ ਗਏ ਆਪਣੇ ਭਾਤੀ ਜਨਤਾ ਪਾਰਟੀ ਦੇ ਖੁਦ ਵੱਡੇ ਨੇਤਾ ਜਿਦਾ ਕੀ वाजਪਾਈ ਜੀ ਔਰ ਜਿਸ ਤਰ੍ਹਾਂ ਕਿ ਅਰੁਣ ਜੇਟਲੀ ਜੋ ਕਿ ਬੜੇ ਇੱਕ ਨੌਜਵਾਨ ਸਨ ਹਾਲੇ ਆਪਣੇ ਐਬੀਵੀਪ ਜੋ ਸਾਡਾ ਸਟੂਡੈਂਟ ਵਿੰਗ ਹੈ ਉਹਨਾਂ ਦੇ ਲੀਡਰ ਸਨ ਉਹਨਾਂ ਨੂੰ ਅੰਦਰ ਕੀਤਾ ਗਿਆ ਪੰਜਾਬ ਦੇ ਵਿੱਚ ਸੈਂਕੜੇ ਲੀਡਰ ਨੂੰ ਅੰਦਰ ਕੀਤਾ ਗਿਆ ਕਹਿੰਦੇ ਨੇ ਕਿ ਕੁੱਲ ਮਿਲਾ ਕੇ ਉਸ ਅਮਰਜੈਂਸੀਜ਼ ਦੇ ਦੌਰਾਨ 1.5 ਲੱਖ ਲੋਕਾਂ ਨੂੰ ਜੇਲ੍ਹ ਵਿੱਚ ਕੀਤਾ ਗਿਆ ਕਿਸੇ ਵੀ ਕੋਈ ਕਸੂਰ ਨਹੀਂ ਸੀ ਉਹਨਾਂ ਦਾ ਇਹ ਹੀ ਇੱਕ ਕਸੂਰ ਸੀ ਕਿ ਉਹਨਾਂ ਕਿਹਾ ਕਿ ਅਸੀਂ ਸੰਵਿਧਾਨ ਲਈ ਖੜੇ ਹਾਂ ਅਸੀਂ ਕਨਸਟੀਟਿਊਸ਼ਨ ਲਈ ਖੜੇ ਹਾਂ ਅਸੀਂ ਜੋ ਡਾਕਟਰ ਅੰਬੇਦਕਰ ਜੀ ਨੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ ਅਸੀਂ ਉਹਦੇ ਲਈ ਖੜੇ ਹਾਂ ਇਸ ਲਈ ਉਹ ਖੜੇ ਹੋਣ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਪਾਇਆ ਗਿਆ ਪੰਜਾਬ 'ਚ ਵੀ بڑے بڑے ਮੋਰਚੇ ਲੱਗੇ ਖਾਸ ਕਰਕੇ ਅਕਾਲੀ ਦਲ ਨੇ ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਔਰ ਸਾਡੇ ਆਪਣੇ ਜਿਹੜੇ ਸੀਨੀਅਰ ਲੀਡਰ ਨੇ ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਰੇ ਹੱਥ ਲਗਾਉਣਾ ਚਾਹਾਂਗਾ ਕਿ ਜਿਨ੍ਹਾਂ ਨੇ ਆਪਣਾ ਸਵਾਰਥ ਛੱਡ ਕੇ ਆਪਣੀ ਐਸ਼ ਔਰ ਆਰਾਮ ਛੱਡ ਕੇ ਆਪਣਾ ਘਰਬਾਰ ਛੱਡ ਕੇ ਜੇਲਾਂ ਦੇ ਅੰਦਰ ਗਏ ਕੋਈ ਆਪਣੇ ਉਹਨਾਂ ਨੂੰ ਜ਼ਰੂਰਤ ਨਹੀਂ ਸੀਗੀ ਦੇਸ਼ ਲਈ ਸਮਾਜ ਲਈ ਸਰਦਾਰਨ ਲਈ ਇਹ ਸਾਰੇ ਅੰਦਰ ਗਏ ਇਹਨਾਂ ਲਈ ਅਸੀਂ ਸਾਰਾ ਸਮਾਜ ਇਹਨਾਂ ਨੂੰ ਹੱਥ ਜੋੜ ਕੇ ਅੱਜ ਅਸੀਂ ਇਹਨਾਂ ਦਾ ਸ਼ੁਕਰੀਆ ਵੀ ਕਰਦੇ ਹਾਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਐਸੇ ਮੌਕੇ ਤੇ ਇੱਕ ਕਿਤਾਬ ਜੋ ਕਿ ਅਮਰਜੈਂਸੀ ਡਾਇਰੀਜ਼ ਦੇ ਨਾਮ ਤੇ ਛਪੀ ਕੱਲ ਹੀ ਛਪੀ ਹੈ ਉਹ ਅੱਜ ਅਸੀਂ ਪਟਿਆਲੇ ਚ ਰਿਲੀਜ਼ ਕੀਤੀ ਹੈ। ਇਹਦੇ ਵਿੱਚ ਖਾਸ ਕਰਕੇ ਨਰਿੰਦਰ ਮੋਦੀ ਜੀ ਜੋ ਅੱਜ ਸਾਡੇ ਪ੍ਰਧਾਨ ਮੰਤਰੀ ਨੇ ਉਹ ਕਿਸ ਤਰੀਕੇ ਅਮਰਜੈਂਸੀ ਦੇ ਦੌਰਾਨ ਜਦੋਂ 25 ਸਾਲ ਦੇ ਸਨ ਔਰ ਇੱਕ ਆਰਐਸਐਸ ਪ੍ਰਚਾਰਕ ਸਨ ਕਿਸ ਤਰੀਕੇ ਨਾਲ ਉਹਨਾਂ ਨੇ ਅਮਰਜੈਂਸੀ ਦੇ ਖਿਲਾਫ ਲੜਾਈਆਂ ਲੜੀਆਂ ਤੁਸੀਂ ਦੇਖਿਆ ਹੋਣਾ ਹੈ ਕਿ ਪੁਲਿਸ ਤੋਂ ਬਚਣ ਲਈ ਕਿ ਉਹ ਮਿਸਾ ਦੇ ਅੰਦਰ ਜਾਂ ਹੋਰ ਕਿਸੇ ਤਰੀਕੇ ਨਾਲ ਕੈਦ ਨਾ ਕਰ ਲੈਣ ਤੇ ਉਹਨਾਂ ਨੇ ਕਦੀ ਆਪਣੀ ਸਥਿਤੀ ਦਾ ਦਸਤਾਵੇਜ਼ ਸਜਾਈ ਬਿਲਕੁਲ ਲਿمبرੇਟੇ ਦੇ ਉੱਤੇ ਬੜੀ ਪੌਪੂਲਰ ਉਹਨਾਂ ਦੀ ਫੋਟੋ ਹੈ ਕਿ ਲਿمبرੇਟੇ ਦੇ ਉੱਤੇ ਸਕੂਟਰ ਚਲਾ ਰਹੇ ਨੇ ਦਾੜੀ ਰੱਖੀ ਹੋਈ ਹੈ ਸਿਰ ਤੇ ਦਸਤਾਰ ਸਜਾਈ ਹੋਈ ਹੈ ਕਿਸੇ ਟਾਈਮ ਉਹਨਾਂ ਨੇ ਸੰਤ ਬਣੇ ਕਿਸੇ ਟਾਈਮ ਉਹ ਦਿੱਪੀ ਬਣੇ ਇਹ ਸਾਰੀਆਂ ਫੋਟੋਆਂ ਤੁਸੀਂ ਆਮ ਤੌਰ ਤੇ ਦੇਖਦੇ ਹੋਵੋਗੇ ਔਰ ਇਸ ਦੇ ਵਿੱਚ ਲਿਖਿਆ ਹੈ ਕਿ ਕਿਵੇਂ ਉਹ ਘਰ ਘਰ ਜਾ ਕੇ ਇਸ ਪੇਜ ਦੇ ਵਿੱਚ ਅ ਘਰ ਘਰ ਜਾ ਕੇ ਸ਼ਹਿਰਾਂ ਵਿੱਚ ਜਾ ਕੇ ਅੰਡਰਗਰਾਉਂਡ ਕੰਮ ਕਰਕੇ ਉਹਨਾਂ ਨੇ ਸਾਰੇ ਜਿਹੜੀ ਆਪੋਜੀਸ਼ਨ ਹੈ ਉਹਨੂੰ ਮੋਟੀਵੇਟ ਕੀਤਾ ਔਰ ਅਮਰਜੈਂਸੀ ਦੇ ਖਿਲਾਫ ਆਵਾਜ਼ ਉਠਾਈ ਇਹੀ ਕਾਰਨ ਸੀ ਕਿ 2 ਸਾਲਾਂ ਦੇ ਪਹਿਲਾਂ ਹੀ ਇੰਦਰਾ ਗਾਂਧੀ ਜੀ ਨੂੰ ਮਜਬੂਰ ਕੀਤਾ ਗਿਆ ਕਿ ਉਹ ਅਮਰਜੈਂਸੀ ਨੂੰ ਹਟਾਉਣ ਔਰ ਫਿਰ ਤੋਂ ਇਲੈਕਸ਼ਨ ਲੜਾਂ ਤੇ 1977 ਦੇ ਜੋ ਇਲੈਕਸ਼ਨ ਲੜੀਆਂ ਹਨ ਦੁਬਾਰਾ ਲੜੀਆਂ ਗਈਆਂ ਤੇ ਬਹੁਤ ਵੱਡੀ ਮਾਰ ਇੰਦਰ ਗਾਂਧੀ ਨੂੰ ਮਿਲੀ ਔਰ ਜਨਤਾ ਪਾਰਟੀ ਉਦੋਂ ਪਾਵਰ ਚਾਈ ਜਿਹਦੇ ਚ ਬੀਜਪੀ ਦਾ ਬੜਾ ਰੋਲ ਸੀਗਾ ਸੋ ਕੁੱਲ ਮਿਲਾ ਕੇ ਅੱਜ ਦਾ ਜਿਹੜਾ ਮੈਸੇਜ ਹੈ ਤੁਸੀਂ ਇਹ ਕਿ ਅੱਜ ਅਸੀਂ 50 ਸਾਲਾਂ ਬਾਅਦ ਫੇਰ ਤੋਂ ਅਮਰਜੈਂਸੀ ਜਿਸ ਨੂੰ ਅਸੀਂ ਸਵਧਾਨ ਦਾ ਮਰਡਰ ਰੇ ਕਹਿੰਦੇ ਆ ਉਹ ਕਿਉਂ ਮਨਾ ਰਹੇ ਆ ਉਹ ਇਸ ਲਈ ਕਿ ਸਮਾਜ ਨੂੰ ਅਸੀਂ ਅਲਰਟ ਕਰ ਸਕੀਏ ਸਮਾਜ ਨੂੰ ਅਸੀਂ ਇਹ ਕਾਉਰਸ਼ਨ ਕਰ ਸਕੀਏ ਕਿ ਦੇਖੋ ਕੋਈ ਵੀ ਕਿਤੇ ਵੀ ਸਾਡੀ ਡੈਮੋਨਸਟ੍ਰੇਸ਼ਨ ਨੂੰ ਹੱਥ ਲਗਾ ਸਕਦਾ ਹੈ ਨੁਕਸਾਨ ਪਹੁੰਚਾ ਸਕਦਾ ਹੈ ਔਰ ਜਦੋਂ ਕਦੀ ਐਦਾਂ ਹੁੰਦਾ ਹੈ ਤੇ ਇੱਕ ਨਾਗਰਿਕ ਨੂੰ ਹੀ ਅੱਗੇ ਆ ਕੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਰਗੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਪਹਿਲਾਂ ਵੀ ਐਮਰਜੈਂਸੀ ਨੂੰ ਅਪੋਜ਼ ਕੀਤਾ ਔਰ ਸਦਾਨ ਲਈ ਖੜੇ ਰਹੇ ਇਸ ਲਈ ਸਮਾਜ ਹੀ ਅੱਗੇ ਆ ਕੇ ਇਹ ਜੇ ਜਿਹੜੇ ਜੁਰਮ ਹੁੰਦੇ ਨੇ ਐਸੇ ਜੇ ਜਿਹੜੇ ਅਟੈਕ ਹੁੰਦੇ ਨੇ ਆਪਣੇ ਸਦਾਨ ਦੇ ਉੱਤੇ ਉਹਨਾਂ ਦੇ ਲਈ ਖੜ ਸਕਦੇ ਨੇ ਇਹ ਇੱਕ ਵੱਡਾ ਮੈਸੇਜ ਲੈ ਕੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਐਮਰਜੈਂਸੀ ਦੇ ਖਿਲਾਫ 50 ਸਾਲਾਂ ਦਾ ਇਹਦਾ ਜਿਹੜਾ ਅੱਜ 50 ਸਾਲ ਪੂਰੇ ਹੋਏ ਨੇ ਉਹਦੇ ਖਿਲਾਫ ਅਸੀਂ ਇਹ ਪ੍ਰੋਗਰਾਮ ਕੀਤਾ ਹੈ ਕਾਂਗਰਸ ਨੂੰ ਸਮਝਾ ਲੋ ਜਦ ਰੈਲੀ ਕਰੇ ਰਹੇ ਰਾਹੁਲ ਰੈਲੀ ਕਰੇ ਰਹੇ ਸਮਝਾarlo ਜਾਂਦੇ ਕਿ ਕਿਤਨਾ ਦਿਨ ਦੇਖੋ ਇੱਕ ਮੁਹਾਵਰਾ ਹੈ ਕਿ ਉਲਟਾ ਚੋਰ कोतवाल को डांटे तो راہਲ ਗਾਂਧੀ ਜੀ ਉਹ ਚੋਰ ਨੇ ਜਿਹੜੇ कोतवाल ਨੂੰ ਡਾਂਟ ਰਹੇ ਨੇ ਉਹਨਾਂ ਦੀ ਆਪਣੀ ਹੀ ਦਾਦੀ ਜੀ ਨੇ ਅਮਰਜੈਂਸੀ ਲਗਾਈ ਆਪਣੇ ਹੀ ਉਹਨਾਂ ਨੇ ਸੰਵਧਾਨ ਖਰਾਬ ਕੀਤਾ ਆਪੇ ਅਮੈਂਡਮੈਂਟ 42 ਲੈ ਕੇ ਆਏ ਆਪੇ ਉਸ ਟਾਈਮ ਸਾਰੇ ਦੇ ਸਾਰੇ ਫੰਡਾਮੈਂਟਲ ਜਿਹੜੇ ਰਾਈਟਸ ਸੀਗੇ ਲੋਕਾਂ ਦੇ ਉਹਨਾਂ ਨੂੰ ਖਤਮ ਕੀਤਾ ਗਿਆ ਤੇ ਹੁਣ ਅੱਜ ਉਹ ਕਹਿ ਰਹੇ ਸੀ ਸੰਵਿਧਾਨ ਬਚਾਓ ਜਿਨ੍ਹਾਂ ਨੇ ਸੰਵਿਧਾਨ ਨੂੰ ਬਰਬਾਦ ਕੀਤਾ ਸੰਵਿਧਾਨ ਦੀਆਂ ਝੱਜੀਆਂ ਢਾਈਆਂ ਉਹ ਇੱਕ ਬਹੁਤ ਵੱਡਾ ਮਜ਼ਾਕ ਕਰ ਰਹੇ ਨੇ ਇੱਕ ਇੱਕ ਕਿ ਅਸੀਂ ਸੰਵਿਧਾਨ ਬਚਾਓ ਰੈਲੀਆਂ ਕਰਦੇ